ਜਲੰਧਰ ਦਾ ਕੌਣ ਹੋਵੇਗਾ ਸਿਕੰਦਰ? ਕੌਣ ਮਾਰੇਗਾ ਬਾਜ਼ੀ? ਕਿਸ ਦੇ ਹੱਥ ਲੋਕ ਦੇਣਗੇ ਫਤਵਾ? ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਜਲੰਧਰ ਵੈਸਟ ਜਿਮਨੀ ਚੋਣ ਦੇ ਲਈ ਸ਼ਾਮ ਪੰਜ ਵਜੇ ਚੋਣ ਪ੍ਰਚਾਰ ਸਮਾਪਤ ਹੋ ਚੁੱਕਿਆ ਹੈ। ਜਲੰਧਰ ਵੈਸਟ ਦੀ ਜਿਮਨੀ ਚੋਣ ਇਸ ਵਾਰ ਸਭ ਤੋਂ ਵੱਧ ਸੁਰਖੀਆਂ ਵਿੱਚ ਰਹਿਣ ਵਾਲੀ ਜਿਮਨੀ ਚੋਣ ਹੈ। ਇਸ ਜਿਮਨੀ ਚੋਣ ਨੂੰ ਦਲ ਬਦਲੂਆਂ ਦੀ ਜਿਮਨੀ ਚੋਣ ਵਜੋਂ ਵੀ ਕਿਹਾ ਜਾ ਰਿਹਾ ਹੈ, ਕਿਉਂਕਿ ਇੱਕ ਅੱਧੇ ਚਿਹਰੇ ਨੂੰ ਛੱਡ ਕੇ ਜ਼ਿਆਦਾਤਰ ਹਰ ਇੱਕ ਚਿਹਰਾ ਅਜਿਹਾ ਹੈ ਜੋ ਕਿ ਕਿਸੇ ਦੂਜੀ ਪਾਰਟੀ ਤੋਂ ਆ ਕੇ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ ਹੈ। ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ ਤੋਂ। ਮੋਹਿੰਦਰ ਭਗਤ ਜੋ ਕਿ ਬੀਜੇਪੀ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ ਅਤੇ ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਜਲੰਧਰ ਵੈਸਟ ਦੀ ਜਿਮਨੀ ਚੋਣ ਦੇ ਵਿੱਚ ਡਟ ਕੇ ਮੁਕਾਬਲਾ ਕਰਨ ਲਈ ਤਿਆਰ ਹੋ ਚੁੱਕੇ ਨੇ ਅਤੇ ਮਹਿਜ਼ ਕੁਝ ਹੀ ਦਿਨ ਬਾਕੀ ਰਹਿ ਗਏ ਨੇ, ਜਦ ਨਤੀਜੇ ਆਉਣਗੇ ਤੇ ਸਭ ਕੁਝ ਸਾਫ਼ ਹੋ ਜਾਏਗਾ। ਮੋਹਿੰਦਰ ਭਗਤ ਦੇ ਹੱਕ ਦੇ ਵਿੱਚ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪੂਰੇ ਪਰਿਵਾਰਕ ਮੈਂਬਰਾਂ ਦੇ ਨਾਲ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਪਾਰਟੀ ਦੇ ਕਈ ਦਿੱਗਜ ਨੇਤਾ ਵੀ ਇੱਥੇ ਲਗਾਤਾਰ ਆ ਕੇ ਉਮੀਦਵਾਰ ਮੋਹਿੰਦਰ ਭਗਤ ਦੇ ਹੱਕ ਵਿੱਚ ਪ੍ਰਚਾਰ ਕਰਦੇ ਦਿਖਾਈ ਦਿੱਤੇ ਸੀ। ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿੱਚ ਆਪਣਾ ਕਿਰਾਏ ਦਾ ਮਕਾਨ ਵੀ ਲੈ ਲਿਆ ਸੀ। ਜਲੰਧਰ ਵੈਸਟ ਦੀ ਸੀਟ ਨੂੰ ਜਿੱਤਣਾ ਆਮ ਆਦਮੀ ਪਾਰਟੀ ਦੇ ਲਈ ਮੁੱਛ ਦਾ ਸਵਾਲ ਬਣਿਆ ਹੋਇਆ ਹੈ। ਇਹੀ ਕਾਰਨ ਹੈ ਕਿ ਪਾਰਟੀ ਸਭ ਤੋਂ ਵੱਧ ਇਸ ਸੀਟ ਦੇ ਉੱਤੇ ਜ਼ੋਰ ਲਗਾ ਰਹੀ ਹੈ। ਜਿਮਨੀ ਚੋਣ ਕਿਸੇ ਜੰਗ ਨਾਲੋਂ ਘੱਟ ਨਹੀਂ ਹੈ। ਠੀਕ ਇਸੇ ਤਰ੍ਹਾਂ ਬੀਜੇਪੀ ਤੋਂ ਉਮੀਦਵਾਰ ਸ਼ੀਤਲ ਅੰਗੁਰਾਲ ਵੀ ਆਪਣੀ ਜਿੱਤ ਦਾ ਦਾਅਵਾ ਠੋਕਦੇ ਦਿਖਾਈ ਦਿੱਤੇ ਸੀ, ਜਿਨ੍ਹਾਂ ਦੇ ਲਈ ਭਾਜਪਾ ਨੇ ਅਠੱਤੀ ਨਾਮੀ ਸਟਾਰ ਪ੍ਰਚਾਰਕਾਂ ਦੀ ਸੂਚੀ ਵੀ ਤਿਆਰ ਕੀਤੀ ਸੀ ਅਤੇ ਕਈ ਸਟਾਰ ਪ੍ਰਚਾਰਕ ਆ ਕੇ ਉਹਨਾਂ ਦੇ ਹੱਕ 'ਚ ਪ੍ਰਚਾਰ ਕਰਕੇ ਵੀ ਗਏ ਨੇ, ਜਿਸ ਦੇ ਵਿੱਚ ਸਮੇਂ-ਸਮੇਂ ਦੌਰਾਨ ਵੱਖ-ਵੱਖ ਦਿੱਗਜ ਪੰਜਾਬ ਆਉਂਦੇ ਰਹੇ ਅਤੇ ਸ਼ੀਤਲ ਅੰਗੁਰਾਲ ਦੀ ਗਵਾਹੀ ਕਰਦੇ ਰਹੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸ਼ੀਤਲ ਅੰਗੁਰਾਲ ਨੇ ਫਿਲਮਾਂ ਵਰਗਾ ਮਾਹੌਲ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਬਣਾਈ ਰੱਖਿਆ ਹੈ, ਜਿਸ ਵਿੱਚ ਉਹ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਕਈ ਤਰ੍ਹਾਂ ਦੇ ਦੂਸ਼ਣਬਾਜ਼ੀਆਂ ਕਰਦੇ ਦਿਖਾਈ ਦਿੱਤੇ ਅਤੇ ਇੱਕ ਸਮਾਂ ਤੇ ਇਹ ਵੀ ਸੀ ਮੁੱਖ ਮੰਤਰੀ ਦੀ ਕੁਰਸੀ ਲਗਾ ਕੇ ਉਹਨਾਂ ਨੇ ਉਹਨਾਂ ਦਾ ਇੰਤਜ਼ਾਰ ਕੀਤਾ, ਕਿਉਂਕਿ ਉਹਨਾਂ ਨੇ ਕਈ ਤਰ੍ਹਾਂ ਦੇ ਭੇਤ ਖੋਲ੍ਹਣੇ ਸੀ। ਆਪਣੀ ਜਿੱਤ ਨੂੰ ਪੱਕੀ ਕਰਨ ਦੇ ਲਈ ਅਜਿਹੀ ਸਿਆਸਤ ਕਰਨਾ ਕਿਸੇ ਡਰਾਮੇ ਨਾਲੋਂ ਘੱਟ ਨਜ਼ਰ ਨਹੀਂ ਆਈ ਸੀ। ਠੀਕ ਇਸੇ ਤਰ੍ਹਾਂ ਅਕਾਲੀ ਦਲ, ਜੋ ਕਿ ਫਿਲਹਾਲ ਦੋ ਪਾੜ ਹੋ ਚੁੱਕਿਆ ਹੈ, ਉਸਨੇ ਵੀ ਹੁਣ ਤੱਕ ਕਈ ਉਤਰਾਅ ਚੜ੍ਹਾਅ ਇਸ ਜਿਮਨੀ ਚੋਣ ਵਿੱਚ ਦੇਖ ਲਏ ਨੇ। ਪਹਿਲਾਂ ਬੀਬੀ ਸੁਰਜੀਤ ਕੌਰ ਨੂੰ ਜਲੰਧਰ ਵੈਸਟ ਤੋਂ ਉਮੀਦਵਾਰ ਐਲਾਨਿਆ ਗਿਆ ਸੀ, ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਉਹਨਾਂ ਨੇ ਆਪਣਾ ਸਮਰਥਨ ਬਸਪਾ ਦੇ ਉਮੀਦਵਾਰ ਨੂੰ ਦੇਣ ਦਾ ਐਲਾਨ ਕੀਤਾ ਸੀ। ਇਸ ਦੇ ਵਿਰੋਧ ਵਿੱਚ ਸੁਖਬੀਰ ਸਿੰਘ ਬਾਦਲ ਦਾ ਵਿਰੋਧੀ ਧੜਾ, ਯਾਨੀ ਕਿ ਜਿਸ ਦੇ ਵਿੱਚ ਬੀਬੀ ਜਗੀਰ ਕੌਰ ਸਮੇਤ ਹੋਰ ਕਈ ਦਿੱਗਜ ਆਗੂ ਸ਼ਾਮਲ ਨੇ, ਉਹ ਬੀਬੀ ਸੁਰਜੀਤ ਕੌਰ ਨੂੰ ਜਿਤਾਉਣ ਦੇ ਲਈ ਕਿਸੇ ਵੀ ਹੱਦ ਤੱਕ ਜ਼ੋਰ ਲਗਾਉਂਦੇ ਦਿਖਾਈ ਦਿੱਤੇ ਨੇ ਅਤੇ ਉਹਨਾਂ ਨੇ ਕਿਹਾ ਕਿ ਬੀਬੀ ਸੁਰਜੀਤ ਕੌਰ ਬਹੁਤ ਹੀ ਅਨੁਸ਼ਾਸਨ ਦੇ ਵਿੱਚ ਰਹਿਣ ਵਾਲੇ ਅਤੇ ਹੇਠਲੇ ਪੱਧਰ ਤੋਂ ਉੱਠ ਕੇ ਅੱਗੇ ਆਉਣ ਵਾਲੇ ਉਮੀਦਵਾਰਾਂ ਵਿੱਚੋਂ ਇੱਕ ਨੇ। ਅਜਿਹੇ ਦੇ ਵਿੱਚ ਉਹ ਚਾਹੁੰਦੇ ਨੇ ਕਿ ਬੀਬੀ ਸੁਰਜੀਤ ਕੌਰ ਨੂੰ ਕਿਸੇ ਵੀ ਤਰ੍ਹਾਂ ਲੋਕ ਆਪਣਾ ਫਤਵਾ ਜ਼ਰੂਰ ਦੇ ਦੇਣ, ਪਰ ਇਹ ਲੋਕਾਂ ਦੇ ਹੱਥ ਹੋਏਗਾ ਕਿ ਕਿਸ ਨੂੰ ਜਿਤਾ ਕੇ ਇਸ ਸੀਟ ਉੱਤੇ ਬਿਠਾਉਣਾ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਫ਼ਰ ਦੇ ਦੌਰਾਨ ਇੱਕ ਦਿਨ ਅਜਿਹਾ ਵੀ ਆਇਆ ਸੀ ਜਦ ਬੀਬੀ ਸੁਰਜੀਤ ਕੌਰ ਆਪਣੀ ਹੀ ਅਕਾਲੀ ਦਲ ਪਾਰਟੀ ਛੱਡ ਕੇ ਦੋ ਚਾਰ ਘੰਟਿਆਂ ਵਾਸਤੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ। ਪਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆਏ ਤਾਂ ਉਸ ਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਬੀਬੀ ਸੁਰਜੀਤ ਕੌਰ ਨੇ ਇਸ ਅਖੌਤ ਨੂੰ ਸੱਚ ਕਰ ਵਿਖਾਇਆ ਸੀ ਅਤੇ ਠੀਕ ਦੋ ਚਾਰ ਘੰਟੇ ਆਮ ਆਦਮੀ ਪਾਰਟੀ 'ਚ ਬਿਤਾਉਣ ਤੋਂ ਬਾਅਦ ਮੁੜ ਵਾਪਸ ਸ਼ਾਮ ਨੂੰ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲਈ ਸੀ। ਉਧਰ ਦੂਜੇ ਪਾਸੇ ਕਾਂਗਰਸ ਨੇ ਬੀਬੀ ਸੁਰਿੰਦਰ ਕੌਰ ਨੂੰ ਇਸ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ। ਸੁਰਿੰਦਰ ਕੌਰ ਦਾ ਚੰਗਾ ਰੁਤਬਾ ਹੋਣ ਦੇ ਕਰਕੇ ਲਗਾਤਾਰ ਉਹ ਚਾਰ ਵਾਰ ਐਮਸੀ ਵੀ ਰਹਿ ਚੁੱਕੇ ਨੇ। ਇਸ ਕਰਕੇ ਉਹਨਾਂ ਨੂੰ ਯਕੀਨ ਹੈ ਕਿ ਲੋਕ ਉਹਨਾਂ ਨੂੰ ਫਤਵਾ ਜ਼ਰੂਰ ਦੇਣਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ ਵੀ ਚੰਗੇ ਪੈਰ ਪਸਾਰ ਚੁੱਕੀ ਹੈ। ਇਸ ਕਰਕੇ ਉਹ ਇਸ ਸੀਟ ਨੂੰ ਵੀ ਆਪਣੀ ਝੋਲੀ ਵਿੱਚ ਆਂਦਿਆਂ ਹੋਇਆ ਦੇਖ ਰਹੀ ਹੈ। ਪਰ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਨੂੰ ਇਸ ਸੀਟ ਉੱਤੇ ਕਾਬਜ਼ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਅਖੀਰ ਗੱਲ ਕਰਦੇ ਹਾਂ ਬਸਪਾ ਦੇ ਉਮੀਦਵਾਰ ਬਰਿੰਦਰ ਲਾਖਾ ਦੀ, ਜੋ ਕਿ ਬੀਐਸਪੀ ਦੇ ਉਮੀਦਵਾਰ ਨੇ। ਬਰਿੰਦਰ ਲਾਖਾ ਨੂੰ ਨਾ ਸਿਰਫ ਆਪਣੀ ਪਾਰਟੀ ਬਲਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਵੀ ਪੂਰਾ ਪੂਰਾ ਸਹਿਯੋਗ ਹੈ ਅਤੇ ਉਹ ਵੀ ਪੂਰੀ ਆਸ ਲਾ ਕੇ ਬੈਠੇ ਨੇ ਕਿ ਇਸ ਜਿਮਨੀ ਚੋਣ ਦੇ ਵਿੱਚ ਜਨਤਾ ਜਨਾਰਦਨ ਉਹਨਾਂ ਨੂੰ ਜ਼ਰੂਰ ਜਿਤਾਏਗੀ। ਪਰ ਹੁਣ ਦੇਖਣਾ ਹੋਵੇਗਾ ਕਿ ਦਸ ਤਰੀਕ ਨੂੰ ਜਦ ਇਸ ਸੀਟ ਉੱਤੇ ਚੋਣਾਂ ਪੈਣਗੀਆਂ ਤਾਂ ਫਿਰ ਤਾਂ ਫਿਰ ਆਉਣ ਵਾਲੀ ਤੇਰਾਂ ਜੁਲਾਈ ਨੂੰ ਨਤੀਜਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਜਨਤਾ ਜਨਾਰਦਨ ਕਿਸ ਨੂੰ ਚੁਣ ਕੇ ਇਸ ਸੀਟ ਉੱਤੇ ਕਾਬਜ਼ ਕਰੇਗੀ, ਕਿਸ ਦੇ ਹੱਥ ਲੋਕ ਫਤਵਾ ਦੇਣਗੇ, ਇਹ ਤਾਂ ਫਿਲਹਾਲ ਆਉਣ ਵਾਲਾ ਸਮਾਂ ਹੀ ਦੱਸ ਸਕੇਗਾ।